ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਨਵੀਂ ਵੀਡੀਓ ਆ ਜਿਹੜੀ ਨਵੀਂ update ਆ, ਤੇ ਇਹ ਆਪਣੇ ਕੋਲੇ ਹੁਣੇ ਆਈ ਸੀਗੀ। ਵੈਸੇ ਤਾਂ ਆਪਾਂ ਸ਼ਾਰਟ ਤੁਹਾਨੂੰ ਪਾਤਾ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ, ਥੋੜ੍ਹਾ ਜਿਹਾ ਮੇਰੇ ਕੋਲ ਟਾਈਮ ਸੀਗਾ, ਮੈਂ ਕੰਮ ਤੇ ਜਾਣਾ, ਬਸ ਮੈਂ ਤਿਆਰ ਹੋ ਕੇ ਤੇ ਆਹ ਥੋੜ੍ਹਾ ਕੁ ਟਾਈਮ ਚਾਹ ਪੀਣ ਬਹਿੰਦੀ ਹੁੰਦੀ ਹਾਂ ਬਾਲਕੋਨੀ 'ਚ, ਤੇ ਫਿਰ ਮੈਂ ਕਿਹਾ ਚਲੋ ਆਪਾਂ 5 ਕੁ ਮਿੰਟਾਂ ਦੀ ਵੀਡੀਓ ਵੀ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰ ਦਿੰਦੇ ਹਾਂ, ਤੇ ਤਾਂ ਕਿ ਆਪਣੇ ਵੀਰਾਂ ਨੂੰ ਪਤਾ ਲੱਗ ਜੇ। ਜਿਵੇਂ ਕਿ ਤੁਹਾਨੂੰ ਅੱਜ ਪਤਾ ਹੀ ਸੀ, ਕਲਿੱਕ ਡੇਟ ਸੀਗੀ 9 ਮਹੀਨੇ ਵਾਲੇ ਪੇਪਰਾਂ ਦੀ। ਜਿਹੜੇ ਵੀਰਾਂ ਦੇ 9 ਮਹੀਨੇ ਵਾਲੀ ਫਾਈਲਾਂ ਤਿਆਰ ਹੋਈਆਂ ਸੀਗੀਆਂ ਤੇ ਉਹਨਾਂ ਨੂੰ ਅੱਜ ਇੰਤਜ਼ਾਰ ਸੀਗਾ ਵੀ ਸਾਡੇ ਪੇਪਰ ਭਰੇ ਜਾਣੇ, ਤੇ 9 ਵਜੇ ਤੁਹਾਨੂੰ ਪਤਾ ਵੀ ਸਾਈਡਾਂ ਓਪਨ ਹੋਣੀਆਂ ਵਾ, 9 ਮਹੀਨੇ ਵਾਲਿਆਂ ਦੇ ਵੀ, ਸਾਲ ਵਾਲਿਆਂ ਦੇ ਵੀ, ਤੇ ਜਿਹੜੇ ਡੋਮੈਸਟਿਕ ਪੇਪਰ ਵੀ ਸੀਗੇ ਉਹਨਾਂ ਦੀਆਂ ਵੀ ਸਾਈਡਾਂ 9 ਵਜੇ ਹੀ ਮਤਲਬ ਓਪਨ ਹੁੰਦੀਆਂ ਵਾ। ਤੇ ਉਹਦੀ ਵਜ੍ਹਾ ਕਾਰਨ ਕਿ ਅੱਜ ਵੀ ਓਪਨ ਤਾਂ ਹੋ ਗਈ ਸੀ, ਪਰ ਕੋਈ ਤਕਨੀਕੀ ਪ੍ਰੋਬਲਮ ਕਰਕੇ ਆ ਜਿਹੜੀ ਉਹ ਸਾਈਡ ਆ ਜਿਹੜੀ ਬੰਦ ਹੋ ਗਈ ਸੀਗੀ। ਤੇ ਉਹਦੀ ਵਜ੍ਹਾ ਦੇ ਕਰਕੇ ਹੁਣ ਇਹਨਾਂ ਨੇ 11 ਵਜੇ ਜਿਹੜੇ ਪੇਪਰ ਆ ਉਹ 9 ਮਹੀਨੇ ਵਾਲੇ ਕਲਿੱਕ ਹੋਣੇ ਆ ਸੀਜ਼ਨਲ ਪੇਪਰ, ਤੇ ਉਹ 10:40 ਤੇ ਮਤਲਬ ਸਾਈਡ ਓਪਨ ਹੋਊਗੀ। ਤੇ ਆਪਾਂ ਵੈਸੇ ਤਾਂ ਸ਼ਾਰਟ ਵਿੱਚ ਵੀ ਆਪਣੇ ਪੰਜਾਬੀ ਤੜਕਾ ਤੇ ਫੇਸਬੁੱਕ ਤੇ ਜਿਹੜਾ ਚੈਨਲ ਆ ਇਹਨਾਂ ਵਾਲਾ, ਉਹਦੇ ਤੇ ਵੀ ਵੀਡੀਓ ਪਾਤੀ ਸੀ ਇਹਨਾਂ ਨੇ, ਮੈਂ ਵੀ ਸ਼ਾਰਟ ਪਾਤਾ ਸੀਗਾ। ਤੇ ਹੁਣ ਮੈਂ ਕਿਹਾ ਚਲੋ ਜਾਂਦੇ ਜਾਂਦੇ ਮੈਂ 5 ਕੁ ਮਿੰਟਾਂ ਦੀ ਵੀਡੀਓ ਬਣਾ ਕੇ ਵੀਰਾਂ ਨਾਲ ਸ਼ੇਅਰ ਕਰਦੇ ਹਾਂ ਆਪਾਂ, ਤੇ ਵੀ ਚੱਲ ਜਿਨ੍ਹਾਂ ਨੂੰ ਵੀਰਾਂ ਨੂੰ ਇੰਤਜ਼ਾਰ ਅੱਜ ਵੀ ਪੇਪਰ ਕਲਿੱਕ ਹੋਣੇ ਆ, ਤੇ ਉਹ ਆਪਦਾ ਦਿਲ ਨਾ ਛੱਡਿਓ, ਕੋਈ ਗੱਲ ਨਹੀਂ, ਤੁਹਾਡੀਆਂ ਫਾਈਲਾਂ ਤਿਆਰ ਆ, ਸਾਰਾ ਕੁਛ ਠੀਕ ਆ। ਤੇ ਤੁਸੀਂ ਆਪਦੇ ਜਿਹੜੇ 11 ਵਜੇ ਤੁਹਾਡੇ ਪੇਪਰ ਕਲਿੱਕ ਹੋ ਜਾਣਗੇ। ਜਿਨ੍ਹਾਂ ਨੇ ਤੁਹਾਡੇ ਵਕੀਲਾਂ ਨੇ, ਮਾਲਕਾਂ ਨੇ ਜਾਂ ਮਤਲਬ ਕਿਸੇ ਏਜੰਟਾਂ ਨੇ ਕਰਾਉਣੇ, ਉਹਨਾਂ ਕੋਲ ਖਬਰ ਚਲੀ ਗਈ ਹੋਣੀ ਆ, ਤੇ ਉਹ 11 ਵਜੇ ਤੁਹਾਡੇ ਪੇਪਰ ਕਲਿੱਕ ਹੋਣਗੇ। ਹੁਣ ਤੁਸੀਂ ਇਹ ਨਾ ਸਮਝ ਲਿਓ ਬਾਅਦ 'ਚ ਵੀ ਸਾਡਾ ਟਾਈਮ ਲੇਟ ਹੋ ਗਿਆ ਬਈ 11 ਵੱਜ ਕੇ 1 ਮਿੰਟ ਸਕਿੰਟ ਤੇ ਆ ਗਿਆ। ਜੇ ਹੁਣ ਸਾਈਟ 11 ਵਜੇ ਓਪਨ ਹੋਣੀ ਆ, ਤੇ ਜਿਹੜਾ ਉਹ ਟਾਈਮ ਵੀ ਆ 11 ਵਜੇ ਤੋਂ ਬਾਅਦ ਮਿੰਟਾਂ ਸਕਿੰਟਾਂ ਤੇ ਜਾਣਾ, ਟੈਨਸ਼ਨ ਨਾ ਲਿਓ। ਕੋਟੇ ਦੇ ਹਿਸਾਬ ਨਾਲ ਪੇਪਰ ਆ ਜਿਹੜੇ ਸਾਰੇ ਵੀਰਾਂ ਦੇ ਜਿੰਨੀਆਂ ਫਾਈਲਾਂ ਤਿਆਰ ਹੋਈਆਂ ਕਲਿੱਕ ਹੋ ਗਏ, ਉਹ ਨਿਕਲਣੇ ਹੀ ਨਿਕਲਣੇ ਆ। ਬਾਕੀ ਆਪਾਂ ਗੱਲ ਕਰਦੇ ਹਾਂ ਵੀ ਕਮੈਂਟ ਆਪਣੇ ਕੋਲੇ ਬਹੁਤ ਆਏ ਸੀਗੇ ਹਨਾ, 9 ਮਹੀਨੇ ਮਤਲਬ ਸਾਲ ਵਾਲੇ ਪੇਪਰ ਆ ਜਿਹੜੇ ਕਲਿੱਕ ਹੋਏ ਆ, ਤੇ ਵੀ ਕੋਟਾ ਇੰਨਾ ਸੀਗਾ, ਤੇ ਮਤਲਬ ਤੁਸੀਂ ਕਹਿੰਦੇ ਆ ਉਹਦੇ ਵਿੱਚ ਵਿੱਚ ਹੀ ਜਿੰਨਾ ਕੋਟਾ ਸੀਗਾ ਉਦੋਂ ਘੱਟ ਪੇਪਰ ਭਰੇ ਗਏ ਆ, ਤੇ ਕੋਈ ਵੀ ਉਹਦੇ ਤੇ ਐਂ ਕਹਿੰਦਾ, ਕੋਈ ਵੀਡੀਓ ਵਾਲੇ ਐਂ ਕਹਿੰਦੇ ਆ, ਤੇ ਉਹ ਆਪਾਂ ਤੁਹਾਡੇ ਨਾਲ ਆਰਾਮ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਤੁਹਾਨੂੰ ਪਤਾ ਆਪਣੀ ਜਿਹੜੀ ਵੀ ਖਬਰ ਹੁੰਦੀ ਆ ਸਭ ਤੋਂ ਪਹਿਲਾਂ ਹੁੰਦੀ ਆ, ਤੁਸੀਂ ਅੱਜ ਵੀ ਵੇਖ ਲਿਆ ਹੋਊਗਾ ਤੇ ਵੇਖ ਲਓਗੇ। ਤੇ ਬਾਕੀ ਜਿਹੜੀ ਵੀ ਆਪਣੀ ਖਬਰ ਹੁੰਦੀ ਆ ਉਹ ਵਿਦ ਪ੍ਰੂਫ ਹੁੰਦੀ ਆ ਹਨਾ। ਅੱਜ ਆਪਣੇ ਜਿਹੜਾ ਸ਼ਾਰਟ ਮੈਂ ਪਾਇਆ ਵਾ ਤੇ ਜਾਂ ਫਿਰ ਇਹਨਾਂ ਨੇ ਜਿਹੜੀ ਵੀਡੀਓ ਪਾਈ ਆ, ਤੇ ਉਹਦੇ ਵਿੱਚ ਜਿਹੜਾ ਪੂਰੀ ਸਰਕਾਰੀ ਉੱਪਰ ਖਬਰ ਆਈ ਹੋਈ ਆ ਵੀ ਇੰਨੇ ਵੱਜ ਕੇ ਜਿਹੜੀ ਸਾਈਡ ਆ ਉਹ ਓਪਨ ਹੋਣੀ ਆ, ਤੇ ਤੁਸੀਂ ਟੈਨਸ਼ਨ ਨਾ ਲਿਆ ਕਰੋ। ਤੇ ਜਿਹੜੀ ਵੀ ਆਪਣੀ ਗੱਲ ਹੁੰਦੀ ਆ, ਖਬਰ ਹੁੰਦੀ ਆ, ਉਹ ਬਿਲਕੁਲ ਸਹੀ ਹੁੰਦੀ ਆ। ਆਪਾਂ ਐਵੇਂ ਕਿਸੇ ਦੀ ਚੱਕ ਚਕਾ ਕੇ ਖਬਰ ਨਹੀਂ ਪਾਉਂਦੇ, ਤੇ ਜਿੰਨਾ ਕੁ ਆਪਣੇ ਕੋਲ ਟਾਈਮ ਹੁੰਦਾ ਆਪਾਂ ਵਿੱਚੋਂ ਟਾਈਮ ਕੱਢ ਕੇ ਤੁਹਾਨੂੰ ਉਦੋਂ ਹੀ ਜਾਣਕਾਰੀ ਦਿੰਦੇ ਹਾਂ। ਜਿਵੇਂ ਕਿ ਹੁਣ ਮੇਰੇ 5 ਮਿੰਟ ਉੱਪਰ ਵੀ ਹੋ ਗਏ ਆ, ਤੇ ਮੈਂ ਕਿਹਾ ਚਲੋ ਹੁਣ ਮੈਂ ਵੀਡੀਓ ਬਣਾ ਕੇ ਤੇ ਤੁਹਾਡੇ ਨਾਲ ਆਪਾਂ ਜਾਂਦੇ ਜਾਂਦੇ ਸ਼ੇਅਰ ਕਰਦੇ ਹਾਂ, ਕਿਉਂਕਿ ਹੁਣ ਮੈਂ ਜਾਣਾ ਸੀ ਕੰਮ ਤੇ। ਬਾਕੀ ਜੀ ਆਪਾਂ I hope ਕਿ ਸਾਰੇ ਵੀਰਾਂ ਨੂੰ ਸਮਝ ਆ ਗਈ ਹੋਣੀ ਆ। ਤੇ ਹੁਣ ਇਹ ਮੇਰੇ ਵੀਰ ਬਣ ਕੇ ਤੁਸੀਂ ਸਾਰੇ ਇਹ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਹੋਰ ਵੀਰਾਂ ਨੇ ਪੇਪਰ ਭਰਨੇ ਆ ਜਾਂ ਆਪਦੇ ਭਰਾਉਣੇ ਆ, ਵੀ ਚਲੋ ਆਪਦੇ ਮਾਲਕਾਂ ਨੂੰ ਜਾਂ ਤਾਂ ਪਹੁੰਚ ਗਈ ਹੋਣੀ ਆ ਖਬਰ, ਤੇ ਨਹੀਂ ਫੇਰ ਵੀ ਉਹ ਆਪਦਾ ਏਜੰਟਾਂ ਨੂੰ ਜਾਂ ਮਾਲਕਾਂ ਨੂੰ ਵੀ ਉਹ ਦੱਸ ਸਕਣ, ਹੈ ਨਾ, ਗੱਲ ਕਰ ਸਕਣ। ਤੇ ਇਸ ਕਰਕੇ ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਮੈਂ ਇਹ ਵੀਡੀਓ ਕਾਹਲੀ ਕਾਹਲੀ 'ਚ ਬਣਾਈ ਸੀ, ਪਤਾ ਨਹੀਂ ਅੱਖਰ ਕਿੱਧਰ ਵਾਧਾ ਘਾਟਾ ਹੋ ਗਿਆ ਹੋਣਾ, ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ। ਤੇ ਹੁਣ ਠੀਕ ਆ, ਮੈਂ ਹੁਣ ਦਬ ਦਬ ਛੇਤੀ ਛੇਤੀ ਅਪਲੋਡ ਕਰਕੇ ਵੀਡੀਓ ਤੁਹਾਡੇ ਤੱਕ ਭੇਜਦੀ ਹਾਂ, ਤੇ ਤੁਸੀਂ ਇਹ ਸੁਣ ਲਿਓ ਤੇ ਬਾਕੀ ਆ ਜਿਹੜੀ ਸ਼ੇਅਰ ਕਰ ਲਿਓ। ਬਾਕੀ ਆਪਣੇ ਜਿਹੜੇ ਕਮੈਂਟਾਂ ਦੇ ਆਨਸਰ ਆ, ਤੇ ਉਹ ਤੁਸੀਂ ਵੀ ਕੋਈ ਟੈਨਸ਼ਨ ਨਾ ਲਿਆ ਕਰੋ, ਤੇ ਆਪਣੀ ਜਿਹੜੀ ਵੀ ਗੱਲ ਹੁੰਦੀ ਆ ਆਪਾਂ ਫੇਰ ਕਹਿੰਦੇ ਹਾਂ, ਤੇ ਉਹ ਆਪਾਂ ਸਹੀ ਗੱਲ ਹੀ ਕਰਦੇ ਹੁੰਦੇ ਹਾਂ ਤੁਹਾਡੇ ਨਾਲ। ਇੱਦਾਂ ਨਹੀਂ ਗਾ ਹੁੰਦਾ ਬਈ ਆਪਾਂ ਕੋਈ ਐਵੇਂ ਮਾਰੀ ਜਾਂਦੇ ਹਾਂ ਨਾ, ਜਿੰਨੀ ਗੱਲ ਹੁੰਦੀ ਉਨੀ ਕਰਦੇ ਹੁੰਦੇ ਹਾਂ, ਤੇ ਨਾ ਵਧਾ ਚੜ੍ਹਾ ਕੇ ਕਰਦੇ ਹਾਂ ਆਪਾਂ। ਤੇ ਹੁਣ ਠੀਕ ਆ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਹੁਣ ਪੇਪਰ ਜਦੋਂ ਕਲੈਕਟ ਹੁੰਦੇ ਆ ਤੇ ਉਸ ਤੋਂ ਬਾਅਦ ਵੇਖਦੇ ਹਾਂ ਸ਼ਾਮ ਤੱਕ ਕੀ ਅਪਡੇਟ ਹੁੰਦੀ ਆ। ਟਾਈਮ ਲੱਗਾ ਤਾਂ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਿਲਾਂਗੇ ਜੀ ਹੁਣ ਅਗਲੀ ਵੀਡੀਓ 'ਚ। Bye bye.